ਦੁਨੀਆ ਦਾ ਦੀਪ ਓਨੀ ਦੇਰ ਤੱਕ ਚਾਨਣ ਦਿੰਦਾ ਹੈ ਜਿੰਨੀ ਦੇਰ ਤੱਕ ਉਹਦਾ ਵਜੂਦ, ਉਹਦਾ ਢਾਂਚਾ ਰਹਿੰਦਾ ਹੈ। ਪਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਉਹ ਸ਼ਹਾਦਤ ਤੋਂ ਬਾਅਦ ਕਈ ਗੁਣਾ ਵੱਧ ਰੋਸ਼ਨੀ ਦੇਈ ਜਾਂਦੇ ਆ। ਤੀਸਰਾ ਸ਼ਬਦ ਅਸੀਂ ਵਰਤਾਂ ਹਾਂ ਸਿੰਘ। ਸੁਣਿਓ ਇਸ ਬੇਨਤੀ ਨੂੰ। ਉਂਝ ਸਿੰਘ ਲਫ਼ਜ਼ ਦੀ ਵਰਤੋਂ ਸਭ ਤੋਂ ਪਹਿਲਾਂ ਭਾਈ ਗੁਰਦਾਸ ਸਾਹਿਬ ਨੇ ਪ੍ਰਤੀਕ ਦੇ ਰੂਪ 'ਚ ਗੁਰੂ ਨਾਨਕ ਸਾਹਿਬ ਲਈ ਕੀਤੀ ਹੈ। ਉਹ ਸ਼ਬਦ ਹੈ, ਸਿੰਘ ਬੁੱਕੇ ਮਿਰਗਾਵਲੀ ਭੰਨੀ ਜਾਏ। ਕਥਾ ਕਰਦਿਆਂ ਵਿਸ਼ਰਾਮ ਇੱਥੇ ਹੀ ਹੈ, ਕੀਰਤਨ ਕਰਨ ਵਿੱਚ ਖੁੱਲ੍ਹ ਹੈ, ਕਿਉਂਕਿ ਉੱਥੇ ਉਹਨਾਂ ਸੰਗੀਤ ਵਿੱਚ ਆਪਣੀ ਕਰਨੀ ਹੈ। ਸਿੰਘ ਬੁੱਕੇ, ਸਿੰਘ ਗਰਜਦਾ ਹੈ, ਮਿਰਗਾਵਲੀ ਭੰਨੀ ਜਾਏ, ਭੱਜੀ ਜਾ ਰਹੀ ਹੈ ਮਿਰਗ। ਉੱਥੇ ਉਹਨਾਂ ਸ਼ਬਦ ਵਰਤਿਆ ਕਿ ਸਿੰਘ ਸ਼ਬਦ ਗੁਰੂ ਨਾਨਕ ਸਾਹਿਬ ਜੀ ਦੇ ਲਈ ਵਰਤਿਆ ਗਿਆ। ਉਹ ਇੱਕ ਉਹਨਾਂ ਹੋਰ ਬਚਨ ਕੀਤਾ, ਬੁੱਕਿਆ ਸਿੰਘ ਉਜਾੜ ਵਿੱਚ, ਸਿੰਘ ਲਫ਼ਜ਼ ਦੀ ਵਰਤੋਂ। ਪਿਆਰਿਓ, ਸਿੰਘ ਸ਼ਬਦ ਬੜੇ ਕਮਾਲ ਦਾ ਹੈ, ਸ਼ੇਰ ਦਾ ਪ੍ਰਤੀਕ ਹੈ। ਮਹਾਤਮਾ ਬੁੱਧ ਦੇ ਜੀਵਨ 'ਚ ਮੈਂ ਪੜ੍ਹਿਆ, ਕਿਉਂਕਿ ਜਿੱਥੇ ਗੁਣ ਮਿਲੇ, ਉਹਨੂੰ ਪੁੱਛਿਆ ਗਿਆ ਸਿੰਘ ਦੀ ਗਤੀ ਕੀ ਹੈ? ਮਹਾਤਮਾ ਬੁੱਧ ਕਹਿੰਦਾ ਹੈ ਆਪਣੇ ਚੇਲਿਆਂ ਨੂੰ ਕਿ ਜਦੋਂ ਸ਼ੇਰ ਨਿਕਲਦਾ ਹੈ, ਉਹ ਪਹਿਲਾਂ ਤਿੰਨ ਵਾਰੀ ਦਹਾੜਦਾ ਹੈ, ਗਰਜਦਾ ਹੈ, ਫਿਰ ਆਪਣੇ ਸਰੀਰ ਨੂੰ ਛੰਡਦਾ ਹੈ। ਇਹਦਾ ਮਤਲਬ ਹੈ ਮੈਂ ਸ਼ਿਕਾਰ ਤੇ ਨਿਕਲਣ ਲੱਗਾ ਵਾਂ, ਕੋਈ ਮਾੜਾ ਕਮਜ਼ੋਰ ਜੀਵ ਉਹ ਦੂਰ ਹੋ ਜਾਏ, ਫਿਰ ਉਹ ਮੈਦਾਨ ਵਿੱਚ ਉਚਰ ਕੇ ਸੰਘਰਸ਼ ਕਰਕੇ ਸ਼ਿਕਾਰ ਕਰਦਾ, ਉਹ ਮਰੇ ਹੋਏ ਨੂੰ ਨਹੀਂ ਖਾਂਦਾ। ਦੂਸਰੀ ਗੱਲ, ਸਿੰਘ ਸ਼ਬਦ ਗੁਰੂ ਨਾਨਕ ਸਾਹਿਬ ਨੇ ਇੱਕ ਜਗ੍ਹਾ ਵਿਆਖਿਆ ਕੀਤੀ, ਇੱਕ ਤਾਂ ਸ਼ੇਰ ਦਾ ਅਣਖ ਦਾ ਪ੍ਰਤੀਕ, ਦੂਸਰਾ ਕਦੀ ਦੇਖਿਓ ਸ਼ੇਰ ਨੂੰ ਕੋਈ ਸੋਟਾ ਮਾਰੇ ਤੇ ਸ਼ੇਰ ਸੋਟੇ ਨੂੰ ਮੂੰਹ 'ਚ ਨਹੀਂ ਪਾਉਂਦਾ। ਉਹਨੂੰ ਵੱਟਾ ਮਾਰੋ, ਉਹ ਵੱਟੇ ਨੂੰ ਮੂੰਹ 'ਚ ਨਹੀਂ ਪਾਏਗਾ। ਕੁੱਤੇ ਨੂੰ ਵੱਟਾ ਮਾਰੋ, ਕੁੱਤਾ ਮੂੰਹ 'ਚ ਉਹ ਪੱਥਰ ਨੂੰ ਪਕੜ ਲਊਗਾ, ਕੁੱਤਾ ਸੋਟੇ ਨੂੰ ਪਕੜੇਗਾ। ਪਰ ਸ਼ੇਰ ਨੂੰ ਕੋਈ ਸੋਟਾ ਪੱਥਰ ਮਾਰ ਕੇ ਦੇਖੇ, ਉਹ ਪੱਥਰ ਤੇ ਸੋਟੇ ਵੱਲ ਧਿਆਨ ਨਹੀਂ ਦਿੰਦਾ, ਉਹ ਧਿਆਨ ਦਿੰਦਾ ਇਹ ਸੋਟਾ ਤੇ ਪੱਥਰ ਮਾਰ ਕਿਉਂ ਰਿਹਾ ਹੈ। ਉਹ ਸੋਟਾ ਮਾਰਨ ਵਾਲੇ ਵੱਲ ਜਾਏਗਾ। ਮੇਰੇ ਗੁਰੂ ਨੇ ਆਪਣੀ ਇਤਿਹਾਸ ਵਿੱਚ ਜਗ੍ਹਾ ਕਿਹਾ ਕਿ ਸਿੱਖ ਸਿੰਘ ਬਿਰਤੀ ਹੈ ਕਿ ਆਮ ਬੰਦਾ ਦਾਤ ਮਿਲਦੀ ਏ ਤੇ ਕੁੱਤੇ ਬਿਰਤੀ ਦੀ ਤਰ੍ਹਾਂ ਦਾਤ ਨੂੰ ਪਕੜਦਾ ਹੈ, ਤੇ ਜਦੋਂ ਸਿੱਖ ਨੂੰ ਦਾਤ ਮਿਲਦੀ ਏ, ਉਹ ਦਾਤ ਨੂੰ ਪਕੜਨ ਦੀ ਥਾਂ ਤੇ ਦਾਤ ਦੇਣ ਵਾਲੇ ਵੱਲ ਧਿਆਨ ਦਿੰਦਾ। ਜਿਵੇਂ ਸ਼ੇਰ ਜਿੱਥੋਂ ਆ ਰਹੀ ਏ ਗੋਲੀ, ਪੱਥਰ, ਉਧਰ ਤਵੱਜੋ ਦਿੰਦਾ ਹੈ। ਮੈਂ ਬੇਨਤੀ ਕਰਾਂਗਾ, ਉਹ ਬਜ਼ੁਰਗ, ਉਹ ਬਲਦਾ ਹੋਇਆ ਰੂਹਾਨੀਅਤ ਦਾ ਚਿਰਾਗ ਤੇ ਸਿੰਘ ਅਣਖ ਦਾ ਪ੍ਰਤੀਕ। ਕੁਛ ਮੈਂ ਉਦਾਹਰਨਾਂ ਦੇ ਕੇ ਸਮਾਪਤੀ ਕਰ ਦੇਣੀ ਹੈ, ਭਾਈ ਸਾਹਿਬ ਕੀਰਤਨ ਕਰਨਾ। ਕਿਹੜਾ ਸ਼ਬਦ ਹੈ ਗੁਰੂ ਗ੍ਰੰਥ ਸਾਹਿਬ ਦਾ ਸਪਿਰਚੁਅਲ, ਜਿਸ ਸ਼ਬਦ ਦੀ ਵਿਆਖਿਆ ਧੰਨ ਧੰਨ ਬਾਬਾ ਦੀਪ ਸਿੰਘ ਦੀ ਜ਼ਿੰਦਗੀ ਨਹੀਂ ਕਰਦੀ? ਅਸੀਂ ਸ਼ਬਦ ਸ਼ੁਰੂ ਕਰਨੇ ਆ। ਸ਼ਬਦ ਹੈ ਸੰਤ।
ਆਪ ਜੀ ਭਾਵੇਂ ਬਾਬਾ ਜੀ ਕਹਿੰਦੇ ਹੋ, ਮੈਂ ਵੀ ਸ਼ਬਦ ਵਰਤਣਾ, ਸੰਤ ਕੌਣ ਹੈ? ਫਿਰ ਅਰਜ਼, ਆਪ ਸਭ ਨੂੰ ਪਤਾ ਹੈ ਕਿ ਸੰਤ ਸਿੱਖਾਂ ਵਿੱਚ ਕੇਵਲ ਇੱਕ ਲਿਬਾਸ ਦਾ ਨਾਮ ਨਹੀਂ। ਸੰਤ ਹੈ ਜਿਹਦੀ ਸੁਰਤ, ਜਿਹਦਾ ਅੰਦਰ 24 ਘੰਟੇ ਅੱਠੇ ਪਹਿਰ ਸਾਰੀ ਜ਼ਿੰਦਗੀ ਅੰਤਲੇ ਸਵਾਸ ਤੱਕ ਜਿਹਦੇ ਅੰਦਰੋਂ ਰੱਬ ਦਾ ਸਿਮਰਨ ਨਾ ਭੁੱਲੇ, ਕਰਤਾਰ ਨਾ ਵਿਸਰੇ, ਉਹਨੂੰ ਆਪਾਂ ਸੰਤ ਕਹਿੰਦੇ ਹਾਂ। ਜਿਨ੍ਹਾਂ ਸਾਸ ਗਿਰਾਸ ਨਾ ਵਿਸਰੈ, ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਮੈਂ ਗੁਰਸਿੱਖੋ ਬੇਨਤੀ ਕਰਾਂ, ਸਾਧ ਸੰਗਤ ਜੀ, ਜਿਹਨੂੰ ਸਾਸ ਗਿਰਾਸ ਨਹੀਂ ਵਿਸਰਦਾ, ਉਹ ਸੰਤ ਹੈ। ਤੇ ਧੰਨ ਧੰਨ ਬਾਬਾ ਦੀਪ ਸਿੰਘ, ਉਹਨਾਂ ਦਾ ਕਰਨੀ ਨਾਮਾ ਇੰਨੇ ਕਮਾਲ ਦਾ, ਉਹਨਾਂ ਨੂੰ ਇੱਕ ਖਿੰਨ ਵੀ ਕਦੀ ਕਰਤਾਰ ਦੀ ਯਾਦ ਆਪਣੇ ਸੀਨੇ ਵਿੱਚੋਂ ਵਿਸਰੀ ਨਹੀਂ। ਉਹ ਸੰਤ ਦੀ ਵਿਆਖਿਆ ਕਰਨਗੇ। ਇਸ ਤੋਂ ਅੱਗੇ ਸ਼ਬਦ ਹੈ ਸਾਧ। ਬਾਣੀ ਚ ਸਾਧ ਲਫ਼ਜ਼ ਬੜੀ ਵਾਰੀ ਆਇਆ। ਸੁਖਮਨੀ ਸਾਹਿਬ ਜੀ ਡਿਟੇਲ ਨਾਲ ਵਿਆਖਿਆ ਕੀਤੀ, ਪਰ ਜਦੋਂ ਭਾਈ ਸਾਹਿਬ ਨੂੰ ਪੜ੍ਹਿਆ, ਗੁਰਦਾਸ ਜੀ ਨੂੰ, ਉਹ ਕਹਿੰਦੇ ਸਾਧ ਦੀ ਪਰਿਭਾਸ਼ਾ ਇਹ ਵੇ ਕਿ ਜਿਨ੍ਹੇ ਆਪਣੀਆਂ ਅੱਖਾਂ, ਆਪਣੇ ਨੱਕ, ਆਪਣੀ ਜੀਭਾ, ਆਪਣੀਆਂ ਇੰਦਰੀਆਂ, ਨੌ ਦਰਵਾਜ਼ੇ ਸਾਧ ਸਾਧ ਸਦਾਇਆ, ਜਿਨ੍ਹੇ ਆਪਣੇ ਸਰੀਰ ਦੇ ਨੌ ਦਵਾਰਿਆਂ ਤੇ ਕੰਟਰੋਲ ਕਰ ਰਿਹਾ, ਆਪਣੀ ਬਿਰਤੀ ਨੂੰ ਉਹਨਾਂ ਰਾਹੀਂ ਬਾਹਰ ਮੁਖੀ ਨਹੀਂ ਹੋਣ ਦਿੱਤਾ, ਦਰਅਸਲ ਉਹ ਹੀ ਸਾਧ ਹੈ ਜਿਨ੍ਹੇ ਆਪਣੀ ਜ਼ਿੰਦਗੀ ਨੂੰ ਸਾਧ ਲਿਆ। ਪਿਆਰਿਓ, ਇਸ ਮਹਾਂਪੁਰਖ ਦੀ ਸਾਧੀ ਹੋਈ ਜ਼ਿੰਦਗੀ ਦੇਖੋ। ਆਪ ਜੀ ਦਮਦਮਾ ਸਾਹਿਬ ਜਾਂਦੇ ਹੋ, ਉਸ ਭੋਰਾ ਸਾਹਿਬ ਦੇ ਦਰਸ਼ਨ ਕਰਿਓ ਜਿੱਥੇ ਬਾਬਾ ਜੀ ਬੈਠਦੇ ਰਹੇ। ਉੱਥੇ ਅੱਜ ਵੀ ਅਸੀਂ ਦੇਖਨੇ ਆ ਦੋ ਮਿੱਟੀ ਦੇ ਬਰਤਨ ਦੱਬੇ ਹੋਏ, ਇੱਕ ਦੇ ਵਿੱਚ ਛੋਲੇ ਪਾਏ ਜਾਂਦੇ ਸਨ, ਇੱਕ ਵਿੱਚ ਜਲ ਰੱਖਿਆ ਜਾਂਦਾ ਸੀ। ਉਹੀ ਅੱਗੇ ਖੂਹ ਅੱਗੋਂ ਬੰਦ ਕਰ ਦਿੱਤਾ ਗਿਆ, ਉਹ ਥੱਲੇ ਖੂਹ ਵੀ ਜਾਂਦਾ ਸੀ। ਪਿਆਰਿਓ, ਮੈਂ ਬੇਨਤੀ ਕਰਾਂ, ਕਿੰਨਾ ਕੁ ਜੀਵਨ ਸਾਧਿਆ ਹੋਵੇਗਾ, ਆਪਣੇ ਅੰਦਰ ਕਿੰਨਾ ਕੁ ਕਾਬੂ ਪਾਇਆ ਹੋਇਆ ਹੈ ਉਸ ਮਹਾਂਪੁਰਖ ਨੇ। ਸੱਚ ਇਹ ਵੇ ਬਾਬਾ ਦੀਪ ਸਿੰਘ ਦਾ ਜੀਵਨ ਸਾਧ ਦੀ ਵਿਆਖਿਆ ਵੀ ਕਰਦਾ। ਤੀਸਰੀ ਬੇਨਤੀ ਕਿ ਅਸੀਂ ਇੱਕ ਸ਼ਬਦ ਪੜ੍ਹਨੇ ਆ ਗੁਰਮੁਖ। ਹਾਲਾਂ ਗੁਰਮੁਖ ਲਫ਼ਜ਼ ਗੁਰੂ ਲਈ ਵਰਤਿਆ ਬਾਣੀ ਚ, ਪਰਮਾਤਮਾ ਲਈ ਵੀ, ਗੁਰਸਿੱਖ ਲਈ ਵੀ, ਪਰ ਸਿੱਧੇ ਜਿਹੇ ਅਰਥ ਨੇ ਗੁਰਮੁਖ ਰੋਮ ਰੋਮ ਹਰ ਧਿਆਵੈ। ਬਾਬਾ ਦੀਪ ਸਿੰਘ ਜੀ ਬਾਰੇ ਸ਼੍ਰੀਮਾਨ ਭਾਈ ਸਾਹਿਬ ਭਾਈ ਰਣਧੀਰ ਸਿੰਘ ਜੀ, ਉਹਨਾਂ ਦੀ ਇੱਕ ਕਿਤਾਬ ਹੈ ਗੁਰਮਤਿ ਨਾਮ ਅਭਿਆਸ ਕਮਾਈ। ਉਸ ਦੇ ਆਰੰਭ ਵਿੱਚੋਂ ਲਿਖਦੇ ਆ, ਭੂਮਿਕਾ 'ਚ ਕਹਿੰਦੇ ਨੇ ਕਿ ਬਾਬਾ ਦੀਪ ਸਿੰਘ ਜੀ ਦੇ ਜੀਵਨ ਵਿੱਚ ਨਾਮ ਦੀਆਂ ਇੰਨੀਆਂ ਜ਼ਬਰਦਸਤ ਤਰੰਗਾਂ ਸਨ ਕਿ ਜਦੋਂ ਉਹ ਜੰਗ ਲੜ ਰਹੇ ਸਨ, ਜਿਸ ਬੰਦੇ ਦੇ ਸਿਰ ਤੇ ਖੰਡਾ ਪੈਂਦਾ ਸੀ, ਉਸ ਨਾਮ ਦੀ ਰੋਂ ਉਸ ਬੰਦੇ ਉੱਤੇ ਵੀ ਅਸਰ ਕਰ ਜਾਂਦੀ ਸੀ। ਅਸਲ 'ਚ ਗੁਰਮੁਖ ਰੋਮ ਰੋਮ ਹਰ ਧਿਆਵੈ, ਉਹਨਾਂ ਦਾ ਜੀਵਨ ਹੈ। ਇਸ ਤੋਂ ਅਗਲੀ ਬੇਨਤੀ, ਲਫ਼ਜ਼ ਅਸੀਂ ਵਰਤਨੇ ਆ ਭਗਤ। ਭਗਤ ਦੀ ਪਰਿਭਾਸ਼ਾ ਕੀ ਹੈ? ਲਬ ਲੋਭ ਅਹੰਕਾਰ ਤਰ ਤ੍ਰਿਸ਼ਨਾ ਬਹੁਤ ਨਹੀਂ ਬੋਲਣਾ, ਖੰਨਿਓ ਤਿੱਖੀ ਵਾਲੋਂ ਨਿੱਕੀ ਏਤ ਮਾਰਗ ਜਾਣਾ। ਬਾਬਾ ਜੀ ਦਾ ਜੀਵਨ ਭਗਤ ਦੀ ਵਿਆਖਿਆ ਕਰਦਾ ਹੈ। ਸ਼ਬਦ ਹੈ ਬ੍ਰਹਮ ਗਿਆਨੀ, ਮਨ ਸਾਚਾ ਮੁਖ ਸਾਚਾ ਸੋਏ, ਅਵਰ ਨਾ ਪੇਖੈ ਏਕਸ ਬਿਨ ਕੋਏ, ਨਾਨਕ ਇਹ ਲੱਛਣ ਬ੍ਰਹਮ ਗਿਆਨੀ ਹੋਏ। ਗੁਰਮੁਖੋ, ਉਹ ਏਡਾ ਵੱਡਾ ਮਹਾਂਪੁਰਖ, ਮੈਂ ਮਹਾਂਪੁਰਖ ਸ਼ਬਦ ਵਰਤ ਰਿਹਾ। ਇਨਸਾਨ, ਅਸੀਂ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਨੇ ਹਾਂ, ਸਿੱਖ ਸ਼ਬਦ ਵਰਤਾਂ, ਉਹਨਾਂ ਦਾ ਅਭਿਆਸ ਗੁਰਬਾਣੀ ਬਣੀਆ ਹੈ। ਉਹ ਪੰਜਾਂ ਤੱਤਾਂ ਦਾ ਤਨ ਨਹੀਂ ਕੇਵਲ, ਚਾਰ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਉਹਨਾਂ ਨੇ ਆਪਣੀ ਹਯਾਤੀ ਵਿੱਚ ਗੁਰਮੁਖੀ ਸਕ੍ਰਿਪਟ ਵਿੱਚ ਲਿਖੇ। ਇੱਕ ਸਾਡੇ ਇਤਿਹਾਸ ਵਿੱਚ ਇਹ ਕਿਹਾ ਜਾਂਦਾ, ਭਾਵਾਂ ਉਹ ਸਰੂਪ ਕਿਸੇ ਨੇ ਦੀਦਾਰ ਨਹੀਂ ਪਾਏ। ਜਦੋਂ ਅਸੀਂ ਫਾਰਸੀ ਅਰਬੀ ਦਾ ਜ਼ਿਕਰ ਕਰਨੇ ਹਾਂ, ਇੱਕ ਸਵਰੂਪ ਉਹਨਾਂ ਨੇ ਪੱਛਮ ਦੀ ਉਸ ਲਿਪੀ ਨੂੰ ਆਧਾਰ ਬਣਾ ਕੇ ਬਣਾਇਆ। ਅੱਜ ਮੇਰੇ ਮਨ ਸੀ ਕਿ ਪਿਆਰਿਓ, ਇੱਕ ਸ਼ਬਦ ਫਾਰਸੀ 'ਚ ਲਿਖ ਦੇਣਾ ਜਾਂ ਅਰਬੀ ਦੀ ਵਰਤੋਂ ਕਰਨੀ, ਅਰਬੀ ਵੱਖਰਾ ਹੈ, ਫਾਰਸੀ ਵੱਖਰਾ ਹੈ। ਜਿਹੜੀ ਉਰਦੂ ਹੈ, ਇਹ ਫਾਰਸੀ ਦੀ ਹੀ ਲਿਪੀ ਯੂਜ਼ ਕੀਤੀ ਗਈ, ਪਰ ਉਸ ਨੂੰ ਉਸ ਭਾਸ਼ਾ ਵਿੱਚ ਲਿਖਣਾ, ਉਸ ਲਿਪੀ ਵਿੱਚ ਲਿਖਣਾ ਜਿਹੜੀ ਉਹਨਾਂ ਦੀ ਮਾਂ ਲਿਪੀ ਵੀ ਨਹੀਂ, ਕਿੰਨੀ ਕੁ ਉਸ ਭਾਸ਼ਾ ਦੀ ਗ੍ਰਾਮਰ ਦੀ ਪਕੜ ਹੋਵੇਗੀ। ਇੱਕ ਸ਼ਬਦ ਲਿਖ ਦੇਣਾ ਗੱਲ ਵੱਖਰੀ ਹੈ, ਪਰ ਪੂਰਾ ਗੁਰੂ ਗ੍ਰੰਥ ਸਾਹਿਬ ਉਹਦਾ ਉਲੱਥਾ ਕਰ ਦੇਣਾ, ਪਿਆਰਿਓ, ਕਿੰਨਾ ਵੱਡੀ ਉਹ ਮਹਾਂਪੁਰਖ ਦੀ ਵਿਦਵਤਾ ਹੈ, ਉਹਨੂੰ ਵੀ ਨਮਸਕਾਰ ਹੈ। ਮੈਂ ਆਪ ਨੂੰ ਬੇਨਤੀ ਕਰਾਂ, ਕੋਈ ਸ਼ਬਦ ਐਸਾ ਨਹੀਂ ਰੂਹਾਨੀਅਤ ਦਾ ਜਿਹੜਾ ਹੁਣ ਢੁਕਦਾ ਨਹੀਂ। ਗੁਰਮੁਖ, ਬ੍ਰਹਮ ਗਿਆਨੀ, ਸੰਤ, ਸਾਧ, ਅਗਲਾ ਸ਼ਬਦ ਆ ਗਿਆ ਗੁਰਸਿੱਖ। ਬਾਣੀ ਚ ਗੁਰਸਿੱਖ ਦੀ ਪਰਿਭਾਸ਼ਾ ਦਿੱਤੀ ਗਈ, ਪਰ ਮੈਂ ਇੱਕੋ ਗੱਲ ਕਹਿਣਾ, ਸਭ ਤੋਂ ਵੱਡੇ ਭਾਗ ਗੁਰਸਿੱਖਾਂ ਕੇ ਜੋ ਗੁਰ ਚਰਨੀ ਸਿੱਖ ਪੜਦੇ ਆ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਹਰ ਸ਼ਬਦ ਰੂਹਾਨੀਅਤ ਦਾ ਉਹਨਾਂ ਦਾ ਜੀਵਨ ਵਿਆਖਿਆ ਕਰ ਰਿਹਾ ਹੈ। ਐਸੇ ਮਹਾਨ ਮਹਾਂਪੁਰਖ ਜਿਨ੍ਹਾਂ ਨੇ ਆਪਣੀ ਹਯਾਤੀ ਦੇ ਵਿੱਚ, ਮੈਂ ਸਵੇਰੇ ਵੀ ਅਰਜ਼ ਮੰਜੀ ਸਾਹਿਬ ਕਰਾਂਗਾ, ਗੁਰਮੁਖੋ, ਦ੍ਰਿੜਤਾ ਨਾਲ ਉਹ ਲੜੇ। ਅੱਜ ਵੀ ਮੈਂ ਸੁਬਾਹ ਕਿਹਾ, ਮਨਾਉਂਦੇ ਆਪਾਂ ਜਨਮ ਦਿਨ ਪਏ ਆ, ਉੱਥੇ ਵੀ ਸੂਰਮਿਆਂ ਵਾਲੇ ਸ਼ਬਦ ਪੜ੍ਹੇ ਜਾ ਰਹੇ ਸਨ, ਕਿਉਂਕਿ ਕੁਝ ਸ਼ਖਸੀਅਤਾਂ ਸਿੱਖਾਂ ਵਿੱਚ ਐਸੀਆਂ ਨੇ ਜਿਨ੍ਹਾਂ ਦਾ ਮਰਨਾ ਇੰਨਾ ਕੁ ਉੱਚਾ ਹੈ, ਉਹਨਾਂ ਦੇ ਜਨਮ ਦੀ ਵੀ ਗੱਲ ਕਰੋ ਤੇ ਮਰਨ ਦੀ ਗੱਲ ਕਰਨ ਤੋਂ ਬਿਨਾਂ ਕਥਾ ਕੀਰਤਨ ਮੁਕੰਮਲ ਨਹੀਂ ਹੁੰਦਾ।
ਹਾਲਾਂ ਅਸੀਂ ਸ਼ਹੀਦੀ ਨਹੀਂ ਮਨਾ ਰਹੇ, ਬਾਬਾ ਜ਼ੋਰਾਵਰ ਸਿੰਘ ਜੀ ਦਾ ਜਨਮ ਮਨਾਉਂਦੇ ਆ, ਬਾਬਾ ਫਤਿਹ ਸਿੰਘ ਜੀ ਦਾ ਜਨਮ ਮਨਾਇਆ ਜਾਂਦਾ ਹੈ। ਤੇ ਮੈਂ ਹੈਰਾਨ ਹੁੰਨਾ, ਕਥਾ ਕਰਨ ਵਾਲਾ ਫਿਰ ਵੀ ਮੌਤ ਉੱਤੇ ਬੋਲ ਰਿਹਾ ਹੈ, ਕਿਉਂਕਿ ਉਹਨਾਂ ਦੀ ਮੌਤ ਇੰਨੀ ਕੁ ਉੱਚੀ ਹੋ ਗਈ ਕਿ ਉਹਨਾਂ ਦੀ ਜ਼ਿੰਦਗੀ ਦਾ ਕੋਈ ਵੀ ਪੱਖ ਆਏਗਾ, ਉਹਨਾਂ ਦੀ ਸ਼ਹਾਦਤ, ਉਹਨਾਂ ਦੀ ਮੌਤ ਸਾਹਮਣੇ ਜ਼ਰੂਰ ਆਏਗੀ। ਧੰਨ ਧੰਨ ਬਾਬਾ ਦੀਪ ਸਿੰਘ ਜੀ। ਮੈਂ ਸਿਰਫ ਇੱਕੋ ਸ਼ਬਦ ਕਹਿ ਕੇ ਕਿ ਸੂਰਮੇ ਕੈਸੇ ਨੇ, ਕੱਲਾ ਲੜ ਲੈਣਾ ਸੂਰਮਾ ਥੋੜਾ ਹੈ। ਹੁਣ ਆਪਾਂ ਕਹਾਂਗੇ ਜੀ ਇੰਨੇ ਸੇਰ ਦਾ ਖੰਡਾ ਵਾਹਿਆ ਬਾਬਾ ਜੀ ਨੇ, ਤੇ ਅੱਜ ਮੈਂ ਸਵੇਰੇ ਅਰਜ਼ ਕੀਤੀ, ਜਿੰਨੇ ਪਠਾਨ ਨੇ ਵੰਗਾਰਿਆ, ਸੂਰਮਾ ਉਹ ਘੱਟ ਸੀ ਕੋਈ? ਉਹਨੇ ਚੈਲੰਜ ਕੀਤਾ ਕਿ ਬਾਬਾ ਮੈਂ ਤੇਰੇ ਨਾਲ ਮੁਕਾਬਲਾ ਕਰਨਾ ਹੈ। ਸੂਰਮਾ ਤਾਂ ਉਹ ਵੀ ਬੜਾ, ਪਰ ਫਰਕ ਹੈ ਥੋੜਾ ਜਿਹਾ। ਇਸ ਨੂੰ ਸੁਣਿਓ। ਉਹ ਜਵਾਨ ਤੇ ਬਾਬਾ ਜੀ ਬਿਰਧ ਸ਼ਬਦ ਮੈਂ ਵਰਤ ਲਾਂ, ਚਲੋ ਜੇ ਉਮਰ ਦਾ ਤਕਾਜ਼ਾ ਲਾਈਏ, ਪਠਾਨ ਪੁੱਤਰ ਜਵਾਨ, ਉਹ ਵੰਗਾਰ ਕੇ ਸਾਹਮਣੇ ਆਇਆ ਅਯੂਬ ਖਾਨ। ਹਜ਼ੂਰ ਸੱਚੇ ਪਾਤਸ਼ਾਹ ਦੇ ਇਸ ਸਿੱਖ ਨੂੰ ਨੇ ਕਿਹਾ, ਮੈਂ ਤੇਰੇ ਨਾਲ ਮੱਥਾ ਲਾਣਾ, ਤੂੰ ਮੇਰਾ ਮੁਕਾਬਲਾ ਕਰ। ਯਾਦ ਰੱਖਿਓ ਗੁਰਮੁਖੋ, ਇਕੱਲੇ ਸੂਰਮੇ ਦੀ ਵਿਆਖਿਆ ਮਤ ਕਰੋ। ਪਠਾਨ ਵੀ ਸੂਰਮਾ ਹੈ, ਉਹਨੇ ਬਾਬਾ ਜੀ ਨੂੰ ਵੰਗਾਰਿਆ। ਦੋਨਾਂ ਦੇ ਹੱਥ ਵੀ ਸ਼ਸਤਰ ਹੈ, ਪਰ ਬੜਾ ਫਰਕ ਜੇ। ਸ਼ਸਤਰ ਇਕੱਠੇ ਚੱਲੇ। ਗਿਆਨੀ ਗਿਆਨ ਸਿੰਘ ਕਹਿੰਦਾ, ਚਲੀ ਤੇਗ ਅਤ ਬੇਗ ਸਿਉ ਦੂ ਕੇਰ ਬਲਧਾਰ, ਉਤਰ ਗਏ ਸੀਸ ਦੁਹਾਂ ਕੇ ਪਰਸ ਪਰੇ ਇਕਸਾਰ। ਉਹ ਕਹਿੰਦਾ ਦੋਨਾਂ ਦੇ ਸਿਰ ਉਤਰੇ, ਬਰਾਬਰ ਜ਼ਮੀਨ ਉੱਤੇ ਡਿੱਗੇ, ਪਰ ਬੜਾ ਫਰਕ ਜੇ। ਪਠਾਨ ਮੁਕਾਬਲਾ ਕਰਕੇ ਸਿਰ ਉਤਾਰ ਸਕਦਾ ਹੈ ਬਾਬਾ ਜੀ ਦਾ, ਆਪਣਾ ਸਿਰ ਬਹਾਦਰੀ ਨਾਲ ਉਤਰਵਾ ਸਕਦਾ ਹੈ, ਪਰ ਇੱਕ ਵਾਰੀ ਉਹਦਾ ਸਿਰ ਡਿੱਗ ਗਿਆ, ਨਾਲ ਹੀ ਉੱਥੇ ਢੇਰ ਹੋ ਗਿਆ। ਇਹ ਮਹਾਂਪੁਰਖ ਸਿਰ ਉਤਰਵਾ ਵੀ ਸਕਦਾ ਹੈ ਤੇ ਕਿਸੇ ਦਾ ਉਤਾਰ ਵੀ ਸਕਦਾ ਹੈ, ਪਰ ਇਸ ਦੀ ਕਮਾਈ ਇਸ ਤੋਂ ਅੱਗੇ, ਇਹ ਉਤਰੇ ਹੋਏ ਸਿਰ ਨੂੰ ਤਲੀ ਉੱਤੇ ਰੱਖ ਸਕਦਾ ਹੈ। ਇਹ ਕੇਵਲ ਸੂਰਮਾ ਨਹੀਂ। ਮੈਂ ਬੇਨਤੀ ਕਰਾਂ, ਸੁਣਿਓ ਇਸ ਗੱਲ ਨੂੰ ਫਿਰ ਦੁਬਾਰਾ। ਮੁਕਾਬਲਾ ਉਸ ਬੰਦੇ ਨੇ ਡਟ ਕੇ ਕੀਤਾ, ਪਰ ਜਿਹੜੀ ਰੂਹਾਨੀਅਤ ਦੀ ਤਰੰਗ, ਜਿਹੜੀ ਬਖਸ਼ਿਸ਼ ਧੰਨ ਧੰਨ ਬਾਬਾ ਦੀਪ ਸਿੰਘ ਦੇ ਅੰਦਰ ਵਰਤਦੀ, ਉਹ ਕੱਲੇ ਡੌਲਿਆਂ ਵਾਲੇ ਸੂਰਮੇ ਅੰਦਰ ਨਹੀਂ ਵਰਤਦੀ। ਉਹਦੀਆਂ ਬਾਹਾਂ 'ਚ ਤਾਕਤ ਹੈ। ਅਗਲੀ ਗੱਲ ਸਮਾਪਤੀ ਮੈਂ ਕਰਨ ਲੱਗਾ। ਉਹ ਵੇਖੋ ਦੁਨੀਆ 'ਚ ਅਨੋਖਾ ਪ੍ਰਣ ਕੀਤਾ। ਬਾਣੀ ਕਹਿੰਦੀ ਹੈ, ਕਹਾ ਬਿਸਾਸਾ ਇਸ ਭਾਂਡੇ ਕਾ ਇਤਨਾ ਕ ਲਾਗੈ ਠਣਕਾ, ਹਮ ਆਦਮੀ ਖਾਂ ਇੱਕ ਦਮੀ ਮਤ ਕੇ ਜਾਪੇ ਸਾਹ ਆਵੇ ਕੇ ਨਾ ਆਵੇ ਰਾਮ। ਮੌਤ ਦਾ ਕੀ ਪਤਾ? ਉਹ ਪਿਆਰਿਓ, ਦਮਦਮਾ ਸਾਹਿਬ ਤੋਂ ਇਹ ਗੁਰਮੁਖ ਗੁਰਸਿੱਖ ਬ੍ਰਹਮ ਗਿਆਨੀ ਸੰਤ ਜੋ ਸ਼ਬਦ ਵਰਤੋ, ਬਾਬਾ ਜੀ ਚੱਲਦੇ ਆ। ਪ੍ਰਣ ਕੀ ਕੀਤਾ?
ਮੌਤ ਨੂੰ ਚੈਲੰਜ ਕਰਨਾ, ਟਾਈਮ ਨੂੰ ਚੈਲੰਜ ਕਰਨਾ, ਕਾਲ ਨੂੰ ਚੈਲੰਜ ਕਰਨਾ ਕਿ ਮੈਂ ਓਨੀ ਦੇਰ ਤੱਕ ਮਰਨਾ ਨਹੀਂ ਜਿੰਨੀ ਦੇਰ ਤੱਕ ਹਰਮੰਦਰ ਨਹੀਂ ਪਹੁੰਚ ਜਾਂਦਾ। ਸਵਾਸ ਤੇ ਇੱਕ ਦਾ ਭਰੋਸਾ ਨਹੀਂ। ਆਪਾਂ ਕਹਾਂਗੇ ਵੀ ਬੰਦੇ ਦੇ ਸਾਹ ਦਾ ਕੀ ਭਰੋਸਾ? ਪਿਆਰਿਓ, ਸੱਚ ਇਹ ਜੇ ਮੌਤ ਬਲਵਾਨ ਹੈ, ਪਰ ਇਸ ਗੁਰਸਿੱਖ ਨੇ ਮੌਤ ਨੂੰ ਵੀ ਨੂੜ ਕੇ ਰੱਖ ਦਿੱਤਾ। ਕਹਿੰਦਾ ਮੈਂ ਓਨੀ ਦੇਰ ਤੱਕ ਨਹੀਂ ਵਜੂਦ ਵਿੱਚੋਂ ਨਿਕਲਣਾ ਜਿੰਨੀ ਦੇਰ ਤੱਕ ਮੈਂ ਗੁਰੂ ਰਾਮਦਾਸ ਦੇ ਦਰ ਤੇ ਨਹੀਂ ਪਹੁੰਚ ਜਾਂਦਾ। ਤੇ ਐਸਾ ਵਾਪਰਿਆ ਸਾਡੇ ਸਾਹਮਣੇ। ਆ ਸਥਾਨ ਟਾਹਲਾ ਸਾਹਿਬ, ਮੈਂ ਕਹਿੰਦਾ ਤਰਨ ਤਾਰਨ ਸਾਹਿਬ ਤੋਂ ਲੈ ਕੇ ਅੰਮ੍ਰਿਤਸਰ ਦੇ ਤੱਕ ਖੱਬੇ ਸੱਜੇ ਜਿੱਧਰ ਵੀ ਨਜ਼ਰ ਮਾਰੋਗੇ ਸ਼ਹੀਦ ਹੀ ਸ਼ਹੀਦ ਬੈਠੇ ਹੋਏ ਆ। ਉਹਨਾਂ ਦੇ ਸਥਾਨ ਨੇ, ਉਹਨਾਂ ਮੌਤ ਨੂੰ ਚੈਲੰਜ ਕੀਤਾ। ਐਸੇ ਮਹਾਨ ਮਹਾਂਪੁਰਖ ਦੀ ਸ਼ਬਦ ਦੀ ਕਮਾਈ ਨੂੰ ਨਮਸਕਾਰ ਹੈ। ਧੰਨ ਜਨਨੀ ਜਿਨ ਜਾਇਆ, ਧੰਨ ਪਿਤਾ ਪ੍ਰਧਾਨ ਨਮਸਕਾਰ ਹੈ। ਆਪ ਲੀਏ ਲੜ ਲਾਏ ਦਰ ਦਰਵੇਸ਼ ਸੇ, ਤਿਨ ਧੰਨ ਜਿਨੇਂਦੀ ਮਾਊ ਆਏ ਸਫਲ ਸੇ। ਐਸੇ ਮਹਾਨ ਮਹਾਂਪੁਰਖ ਧੰਨ ਧੰਨ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਦੇ ਅਸਥਾਨ ਤੇ ਤੁਸੀਂ ਲੱਖਾਂ ਸੰਗਤਾਂ ਨਤਮਸਤਕ ਹੁੰਦੀਆਂ ਜੇ। ਤੇ ਮੈਂ ਬੇਨਤੀ ਕਰਾਂਗਾ, ਜਿੰਨਾ ਜਪ ਇੱਥੇ ਕਰਨੇ ਵੀ ਆਹ ਪਾਠ ਮੈਂ ਇੱਥੇ ਕਰਨਾ ਹੈ, ਪਿਆਰਿਓ, ਅਗਲਾ ਕੰਮ ਮੈਂ ਇਹ ਨਹੀਂ ਕਿ ਮੈਂ ਸਭ ਨੂੰ ਜਾਣਦਾ ਨਹੀਂ, ਪਰ ਮੈਂ ਇੱਕ ਬੇਨਤੀ ਕਰਾਂਗਾ, ਜੇ ਹਫ਼ਤੇ 'ਚ ਇੱਕ ਵਾਰੀ ਨਿੱਠ ਕੇ ਬਹਿੰਦੇ ਹਾਂ ਤੇ ਅਰਦਾਸ ਕਰੀਏ, ਬਾਬਾ ਜੀ ਤਾਂ ਜ਼ਿੰਦਗੀ ਅੰਤਲੇ ਸਵਾਸ ਤੱਕ ਇੱਕ ਕਿਰਪਾ ਕਰੀ, ਜਪ ਤਪ ਦਾ ਨੇਮ ਸਾਡੀ ਜ਼ਿੰਦਗੀ ਚੋਂ ਕਦੀ ਘਟੇ ਨਾ। ਇੱਥੋਂ ਝੋਲੀ ਅੱਡ ਕੇ ਮੰਗ, ਮੈਨੂੰ ਪਤਾ ਅਸੀਂ ਕਹਾਂਗੇ ਇੱਥੋਂ ਪੁੱਤਰ ਵੀ ਮੰਗਦੇ ਨੇ ਸੰਗਤਾਂ, ਧੀਆਂ ਮੰਗਦੀਆਂ ਨੇ, ਬੱਚਿਆਂ ਵਾਸਤੇ ਮੰਗਦੇ ਆ, ਬਿਜ਼ਨਸ ਵਾਸਤੇ ਮੰਗਦੇ ਆ। ਪਿਆਰਿਓ, ਇੰਨਾ ਕੁਝ ਮੰਗਦੇ ਆ, ਇਸ ਮਹਾਂਪੁਰਖ ਦੀ ਜਗ੍ਹਾ ਤੋਂ ਇਹ ਵੀ ਮੰਗੀਏ, ਜਿਹੜੀ ਨਾਮ ਦੀ ਚਿਨਗ ਤੇਰੇ ਅੰਦਰ ਲੱਗੀ ਸੀ, ਕਿਰਪਾ ਕਰ ਸਾਡੀ ਜ਼ਿੰਦਗੀ ਵਿੱਚੋਂ ਨਾਮ ਦੀ ਚਿਨਗ ਸਾਨੂੰ ਵੀ ਬਖਸ਼ ਦੇ। ਉਹ ਨਾਮ ਦੀ ਬੂੰਦ ਜਿਹੜੀ ਤੁਸੀਂ ਚੱਖੀ, ਉਹ ਸਾਡੀ ਜ਼ਿੰਦਗੀ ਵਿੱਚ ਵੀ ਆ ਜਾਏ। ਆਪ ਸੰਗਤ ਦਾ ਬਹੁਤ ਬਹੁਤ ਧੰਨਵਾਦ।